ਲੁਧਿਆਣੇ ਅਸੀਂ ਗੁਜ਼ਰ ਰਹੇ ਸੀ ਘੰਟਾ ਘਰ ਦੇ ਨੇੜੇ ਤੇ ਲੱਗਦਾ ਵੀ ਫੇਰ ਨੀਟੂ ਸ਼ਟਰਾਂ ਵਾਲਿਆਂ ਨੂੰ ਕਿਸੇ ਪਾਰਟੀ ਨੇ ਟਿਕਟ ਦੇ ਦਿੱਤੀ ਹੈ ਤੇ ਟਿਕਟ ਦੇ ਕੇ ਨਵਾਜਿਆ ਗਿਆ। ਨੀਟੂ ਸ਼ਟਰਾਂ ਵਾਲਾ ਹੁਣ ਫੇਰ ਪੈਂਪਲੇਟ ਵੰਡਦਾ ਨਜ਼ਰ ਆ ਰਿਹਾ। ਹਾਂਜੀ ਨੀਟੂ ਜੀ, ਇਲੈਕਸ਼ਨ 'ਚ ਖੜ ਗਏ ਦੁਬਾਰਾ?
ਨਹੀਂ ਨਹੀਂ ਭਾਜੀ, ਬ੍ਰਹਮ ਨਹੀਂ ਨਹੀਂ ਭਾਜੀ, ਇਹ ਭਾਜੀ ਸੇਵਾ ਕਰ ਰਹੇ ਹਾਂ ਜੀ ਆਪਾਂ।
ਟਿਕਟ ਮਿਲ ਗਈ, ਟਿਕਟ ਮਿਲ ਗਈ ਦੁਬਾਰਾ? ਆ ਜਾਓ ਇੱਧਰ, ਆ ਜਾਓ, ਸਾਈਡ ਤੇ ਆ ਜਾਓ।
ਇਹ ਬ੍ਰਹਮ ਦੇਵਤਾ ਜੀ ਦਾ ਯੱਗ ਹੋ ਰਿਹਾ ਜੀ 27 ਤੋਂ ਲੈ ਕੇ ਪਹਿਲੀ ਤਰੀਕ ਤੱਕ ਔਰ ਲਗਾਤਾਰ 101 ਘੰਟੇ ਦਾ ਯੱਗ ਵਾ।
ਤੇ ਤੁਹਾਡੀ ਡਿਊਟੀ ਫਿਰ ਪੱਕੀ ਇੱਥੇ ਹੈ?
ਮੇਰੀ ਪੱਕੀ ਆ ਜੀ, 101 ਘੰਟੇ ਦਾ ਯੱਗ ਵਾ। ਜਦ ਤੱਕ 101 ਘੰਟੇ ਦਾ ਯੱਗ ਨਹੀਂ ਪੂਰਾ ਹੋਏਗਾ ਤੇ ਨੀਟੂ ਸ਼ਟਰਾਂ ਵਾਲਾ ਉੱਥੇ ਹੀ ਰਹੇਗਾ। ਦਿਲ ਸਾਫ਼ ਹੈ ਜੀ ਮੇਰਾ, ਮੈਂ ਇੱਥੇ ਆਇਆ ਅੱਜ ਲੁਧਿਆਣਾ ਸ਼ਹਿਰ ਵਿੱਚ, ਮੇਰਾ ਦਿਲੋਂ ਸੇਵਾ ਕਰ ਰਿਹਾ, ਕੋਈ ਇਦਾਂ ਦੀ ਗੱਲ ਨਹੀਂ, ਫਾਰਮੈਲਿਟੀ ਦੀ ਗੱਲ ਨਹੀਂ ਕਰ ਰਿਹਾ, ਇਹ ਦਿਲੋਂ ਸੇਵਾ ਕਰ ਰਿਹਾ ਜੀ।
ਤੇ ਹੁਣ ਸਰੋਤੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਕਰ ਦਿਓ ਵੀ ਭਾਈ ਮੈਂ ਕੋਈ ਇਲੈਕਸ਼ਨ ਲੜਨ ਨਹੀਂ ਆਇਆ, ਮੈਂ ਕੋਈ ਇਦਾਂ ਦਾ ਕੰਮ ਕਰਨ ਨਹੀਂ ਆਇਆ, ਮੈਂ ਪੈਂਪਲੇਟ ਵੰਡਣ ਆਇਆ, ਧਰਮ ਦੀ ਸੇਵਾ ਕਰਨ ਆਇਆ, ਧਰਮ ਦੀ।
ਹਾਂਜੀ।
ਜੈਕਾਰਾ ਬ੍ਰਹਮਾ ਜੀ ਮਹਾਰਾਜ ਦਾ। ਓ ਸਾਚੇ ਦਰਬਾਰ ਕੀ ਜੈਕਾਰਾ ਵੀਰ ਬਜਰੰਗੇ। ਲੁਧਿਆਣੇ ਅਸੀਂ ਗੁਜ਼ਰ ਰਹੇ ਸੀ ਘੰਟਾ ਘਰ ਦੇ ਨੇੜੇ ਤੇ ਲੱਗਦਾ ਵੀ ਫੇਰ ਨੀਟੂ ਸ਼ਟਰਾਂ ਵਾਲਿਆਂ ਨੂੰ ਕਿਸੇ ਪਾਰਟੀ ਨੇ ਟਿਕਟ ਦੇ ਦਿੱਤੀ ਹੈ ਤੇ ਟਿਕਟ ਦੇ ਕੇ ਨਵਾਜਿਆ ਗਿਆ। ਨੀਟੂ ਸ਼ਟਰਾਂ ਵਾਲਾ ਹੁਣ ਫੇਰ ਪੈਂਪਲੇਟ ਵੰਡਦਾ ਨਜ਼ਰ ਆ ਰਿਹਾ। ਸੋ ਗੱਲ ਕਰ ਲੈਂਦੇ ਆ। ਹਾਂਜੀ ਨੀਟੂ ਜੀ, ਇਲੈਕਸ਼ਨ 'ਚ ਖੜ ਗਏ ਦੁਬਾਰਾ?
ਨਹੀਂ ਨਹੀਂ ਭਾਜੀ, ਬ੍ਰਹਮ ਨਹੀਂ ਨਹੀਂ ਭਾਜੀ, ਇਹ ਭਾਜੀ ਸੇਵਾ ਕਰ ਰਹੇ ਹਾਂ ਜੀ ਆਪਾਂ।
ਟਿਕਟ ਮਿਲ ਗਈ, ਟਿਕਟ ਮਿਲ ਗਈ ਦੁਬਾਰਾ? ਆ ਜਾਓ ਇੱਧਰ, ਆ ਜਾਓ, ਸਾਈਡ ਤੇ ਆ ਜਾਓ।
ਨਹੀਂ ਜੀ, ਟਿਕਟ ਨਹੀਂ ਮਿਲੀ ਜੀ, ਆਪਾਂ ਸੇਵਾ ਕਰ ਰਹੇ ਹਾਂ। ਇਹ ਬ੍ਰਹਮ ਦੇਵਤਾ ਜੀ ਦਾ ਯੱਗ ਹੋ ਰਿਹਾ ਜੀ 27 ਤੋਂ ਲੈ ਕੇ ਪਹਿਲੀ ਤਰੀਕ ਤੱਕ ਔਰ ਲਗਾਤਾਰ 101 ਘੰਟੇ ਦਾ ਯੱਗ ਵਾ। ਇਹਦੇ ਵਿੱਚ ਆਪਾਂ ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ, ਪੂਰੇ ਭਾਰਤ ਦੇਸ਼ ਦੇ ਵਿੱਚ ਕਿਸੇ ਨੇ ਵੀ ਬ੍ਰਹਮਾ ਦੇਵਤਾ ਦੀ ਪੂਜਾ ਨਹੀਂ ਕੀਤੀ। ਸੋ ਇੱਕ ਨਵਾਂ ਹੀ ਉਪਰਾਲਾ ਹੈ ਹਿੰਦੁਸਤਾਨ ਵਾਸਤੇ, ਹਿੰਦੁਸਤਾਨ ਦਾ ਭਲਾ ਮੰਗਣ ਵਾਸਤੇ ਕਿ ਇਹ ਸਾਡਾ ਦੇਸ਼, ਭਾਰਤ ਦੇਸ਼ ਤਰੱਕੀ ਜਾਵੇ, ਕਿ ਸਾਰੇ ਆਪਣੇ 110 ਟਨ ਦੀ ਲੱਕੜ ਪਾ ਕੇ ਅਸੀਂ ਅੰਬ ਦੀ ਉਹਦੇ ਵਿੱਚ ਅਸੀਂ ਕਰ ਰਹੇ ਹਾਂ ਜੀ ਯੱਗ, ਮਹਾਯੱਗ ਹੈ। ਤੇ ਇਸ ਯੱਗ ਵਿੱਚ ਸਾਰੇ ਜਣੇ ਆਓ, ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਮਹਾ ਮੰਤਰੀ ਸੰਤਰੀ ਜੋ ਵੀ ਹੈ, ਇੱਕ ਮਜ਼ਦੂਰ ਤਬਕਾ ਵੀ ਹੈ, ਉਹ ਸਾਰੇ ਇਸ ਜੱਗ ਤੇ ਪਹੁੰਚਣ ਔਰ ਬ੍ਰਹਮ ਦੇਵ ਜੀ ਦਾ ਆਸ਼ੀਰਵਾਦ ਲੈ ਕੇ ਆਪਣੇ ਕਾਰਜ ਸਫਲ ਕਰਨ ਜੀ। ਔਰ ਇਹ ਬਹੁਤ ਵੱਡਾ ਯੱਗ ਹੋ ਰਿਹਾ ਜੀ।
ਕੀ ਲੱਗਦਾ, ਇੱਕ ਅਲੱਗ ਪਿਕਚਰ ਜਾਂ ਅਲੱਗ ਚੀਜ਼ ਨਜ਼ਰ ਆ ਰਹੀ ਹੈ ਨੀਟੂ ਸ਼ਟਰਾਂ ਵਾਲੇ ਦੀ? ਪਹਿਲਾਂ ਤਾਂ ਕਿਤੇ ਕਾਮੇਡੀ ਕਰ ਲਈ ਤੁਸੀਂ, ਕਿਤੇ ਧਰਨਾ ਲਾ ਲਿਆ, ਕਿਤੇ ਆਪਣੇ ਕੱਪੜੇ ਫਾੜ ਲਏ। ਆਹ ਇੱਕ ਨਵੀਂ ਚੀਜ਼ ਨਜ਼ਰ ਆ ਰਹੀ ਵੀ ਧਰਮ ਦਾ ਪ੍ਰਚਾਰ ਕਰਦੇ ਤੁਸੀਂ ਅੱਜ ਨਜ਼ਰ ਆ ਰਹੇ ਹੋ, ਤੇ ਕਿੱਦਾਂ ਲੱਗਦਾ ਵੀ ਕਿੱਦਾਂ ਦਾ ਫੀਲ ਹੋ ਰਿਹਾ ਵੀ ਧਰਮ ਦੇ ਵਿੱਚ ਤੁਸੀਂ ਸਮਾਜ ਦੇ ਲਈ ਸੇਵਾ ਕਰ ਰਹੇ ਹੋ?
ਇਹ ਸਨਾਤਨ ਧਰਮ ਹੈ ਜੀ। ਆਪਾਂ ਕਹਿਣਾ ਚਾਹੁੰਦੇ ਹਾਂ ਕਿ ਬ੍ਰਹਮ ਦੇਵਤਾ ਦੀ ਪੂਜਾ ਕਿਸੇ ਦੇਸ਼ ਵਿਦੇਸ਼ 'ਚ ਵੀ ਨਹੀਂ ਹੁੰਦੀ ਸੀ ਔਰ ਇਹ ਪਹਿਲਾ ਸ਼ਹਿਰ ਲੁਧਿਆਣਾ ਸ਼ਹਿਰ ਹੈ ਕਿ ਜਿਸ ਸ਼ਹਿਰ ਦੇ ਵਿੱਚ ਹੋ ਰਹੀ ਹੈ ਪੂਜਾ। ਔਰ ਆਪਾਂ ਬਹੁਤ ਭਾਗਸ਼ਾਲੀ ਹਾਂ ਕਿ ਜਿਹੜੇ ਸਾਡੇ ਕੀ ਸਤੀਸ਼ ਮਾਸਟਰ ਜੀ ਕਰਾ ਰਹੇ ਸੇਵਾ ਔਰ ਇਸ ਜੱਗ ਦੇ ਵਿੱਚ ਆਪਾਂ ਪਹੁੰਚ ਕੇ ਸਾਰੇ ਆਪਣਾ ਆਸ਼ੀਰਵਾਦ ਲਈਏ, ਬ੍ਰਹਮ ਦੇਵਤਾ ਦਾ ਆਸ਼ੀਰਵਾਦ ਲੈ ਕੇ ਕਾਰਜ ਸਫਲ ਕਰੀਏ ਔਰ ਬ੍ਰਹਮ ਦੇਵਤਾ ਦੀ ਪੂਜਾ ਕਰਕੇ ਆਪਾਂ ਆਪਣੇ ਹੋਰ ਵੀ ਕਾਰੋਬਾਰ ਚਲਾ ਸਕਦੇ ਹਾਂ ਔਰ ਇਹਨਾਂ ਦਾ ਆਸ਼ੀਰਵਾਦ ਲੈਣ ਨਾਲ ਸਾਡੇ ਕਾਰੋਬਾਰ ਵੀ ਸਹੀ ਹੋਣਗੇ ਔਰ ਸਾਨੂੰ ਸਫਲਤਾ ਵੀ ਮਿਲੇਗੀ।
ਨਹੀਂ, ਹੁਣ ਕੀ ਲੱਗਦਾ ਵੀ 27 ਅਪ੍ਰੈਲ ਤੋਂ 1 ਮਈ ਤੱਕ ਇਹ ਚੀਜ਼ ਚੱਲਣੀ ਹੈ, ਅਖੰਡ ਮਹਾਯੱਗ ਹੋਣ ਜਾ ਰਿਹਾ ਲੁਧਿਆਣੇ, ਤੇ ਤੁਹਾਡੀ ਡਿਊਟੀ ਫਿਰ ਪੱਕੀ ਇੱਥੇ ਹੈ?
ਮੇਰੀ ਪੱਕੀ ਹੈ ਜੀ, 101 ਘੰਟੇ ਦਾ ਯੱਗ ਵਾ। ਜਦ ਤੱਕ 101 ਘੰਟੇ ਦਾ ਯੱਗ ਨਹੀਂ ਪੂਰਾ ਹੋਏਗਾ ਤੇ ਨੀਟੂ ਸ਼ਟਰਾਂ ਵਾਲਾ ਉੱਥੇ ਹੀ ਰਹੇਗਾ ਔਰ ਉੱਥੇ ਹੀ ਸਾਰਿਆਂ ਨੂੰ ਮਿਲੇਗਾ। ਔਰ ਇਹ ਬਹੁਤ ਵੱਡੀ ਲੁਧਿਆਣਾ ਸ਼ਹਿਰ ਵਾਸਤੇ ਬਹੁਤ ਵੱਡੀ ਖਬਰ ਹੈ ਕਿ ਇੱਕ ਲੁਧਿਆਣਾ ਸ਼ਹਿਰ ਦੇ ਵਿੱਚ ਔਰ ਐਡਾ ਵੱਡਾ ਯੱਗ ਹੋ ਰਿਹਾ ਔਰ ਬ੍ਰਹਮ ਦੇਵਤਾ ਜੀ ਦਾ। ਔਰ ਇਸ ਯੱਗ ਦੇ ਵਿੱਚ ਮੈਂ ਕਹਿੰਦਾ ਲੁਧਿਆਣਾ ਨਹੀਂ, ਪੂਰਾ ਹਿੰਦੁਸਤਾਨ, ਪੂਰਾ ਭਾਰਤ ਦੇਸ਼, ਦੇਸ਼ ਵਿਦੇਸ਼ ਸਾਰੇ ਸਨਾਤਨੀ ਧਰਮ, ਹਿੰਦੂ, ਮੁਸਲਿਮ, ਸਿੱਖ, ਈਸਾਈ ਭਰਾ ਸਾਰੇ ਇੱਥੇ ਪਹੁੰਚਣ ਔਰ ਆਸ਼ੀਰਵਾਦ ਲੈਣ ਬ੍ਰਹਮ ਦੇਵਤਾ ਦਾ। ਔਰ ਆਸ਼ੀਰਵਾਦ ਲੈ ਕੇ ਦੇਖੋ, ਤੁਹਾਡੇ ਜੇ ਕਾਰੋਬਾਰ ਨਾ ਚੱਲਣ, ਜੋ ਮਰਜ਼ੀ ਕਹੀਓ ਮੈਨੂੰ, ਔਰ ਬ੍ਰਹਮ ਦੇਵਤਾ ਦੀ ਸ਼ਕਤੀ ਸੱਚੀ ਹੈ ਔਰ ਬ੍ਰਹਮ ਦੇਵਤਾ ਹੀ ਔਰ ਗਿਆਨੀ ਵਿਗਿਆਨੀ ਔਰ ਸਾਰੇ ਸਾਰੇ ਤਪੋਬਲ ਦਾ ਮਾਲਕ ਹੈ। ਔਰ ਰੱਬ ਜਿਹੜਾ ਵੀ ਇੱਥੇ ਆਏਗਾ ਇਸ ਜੱਗ ਦੇ ਵਿੱਚ, ਉਹਨੂੰ ਸਫਲਤਾ ਜ਼ਰੂਰ ਮਿਲੇਗੀ ਜੀ। ਔਰ ਮੈਂ ਵੀ ਦਿਲ ਸਾਫ਼ ਹੈ ਜੀ ਮੇਰਾ, ਮੈਂ ਇੱਥੇ ਆਇਆ ਅੱਜ ਲੁਧਿਆਣਾ ਸ਼ਹਿਰ ਵਿੱਚ, ਮੇਰਾ ਦਿਲੋਂ ਸੇਵਾ ਕਰ ਰਿਹਾ, ਕੋਈ ਇਦਾਂ ਦੀ ਗੱਲ ਨਹੀਂ, ਫਾਰਮੈਲਿਟੀ ਦੀ ਗੱਲ ਨਹੀਂ ਕਰ ਰਿਹਾ, ਇਹ ਦਿਲੋਂ ਸੇਵਾ ਕਰ ਰਿਹਾ ਜੀ।
ਨਹੀਂ, ਕਿੱਦਾਂ ਮਨ 'ਚ ਕਿੱਦਾਂ ਆਈ, ਨੀਟੂ ਸ਼ਟਰ ਵਾਲੇ ਦੇ ਮਨ 'ਚ ਕਿੱਦਾਂ ਆਇਆ ਵੀ ਇਸ ਚੀਜ਼ ਨੂੰ ਜਾ ਕੇ ਇਹਦੀ ਸੇਵਾ ਕੀਤੀ ਜਾਵੇ, ਧਰਮ ਨਾਲ ਜੁੜਿਆ ਜਾਵੇ? ਕੀ ਕੋਈ ਪ੍ਰਵਿਰਤੀ ਚੇਂਜ ਆਈ ਹੈ? ਕੋਈ ਮਤਲਬ ਦਿਮਾਗ ਦੇ ਵਿੱਚ ਐਸੀ ਕੋਈ ਅਸਥਾ ਆ ਗਈ ਹੈ ਵੀ ਧਾਰਮਿਕ ਨਾਲ ਜੁੜਿਆ ਜਾਵੇ, ਆਸਥਾ ਨਾਲ ਜੁੜਿਆ ਜਾਵੇ? ਇਹ ਚੇਂਜ ਕਿੱਦਾਂ ਆਈ, ਕਿੱਦਾਂ ਚੇਂਜ ਹੈ?
ਦੇਖੋ, ਤਿੰਨਾਂ ਲੋਕਾਂ ਦੇ ਬ੍ਰਹਮਾ, ਵਿਸ਼ਨੂੰ, ਮਹੇਸ਼, ਇਹ ਸਾਰਾ ਸ੍ਰਿਸ਼ਟੀ ਇਹਨਾਂ ਨੇ ਚਲਾਈ ਹੈ। ਔਰ ਜੇ ਬ੍ਰਹਮ ਦੇਵਤਾ ਨੂੰ ਭੁੱਲ ਗਏ, ਸਾਡਾ ਕਾਰੋਬਾਰ ਹੋਰ ਹੀ ਮੰਦਾ ਹੋ ਜਾਣਾ, ਸਾਡੇ ਨੂੰ ਬਹੁਤ ਰੁਕਾਵਟਾਂ ਆਉਣੀਆਂ, ਕਈ ਬਿਮਾਰੀਆਂ ਦਾ ਸਾਹਮਣਾ ਕਰਨਾ ਪਏਗਾ। ਜੇ ਅਸੀਂ ਇਸ ਜੱਗ ਦੇ ਵਿੱਚ ਜਾਵਾਂਗੇ, ਬ੍ਰਹਮ ਦੇਵਤਾ ਦਾ ਆਸ਼ੀਰਵਾਦ ਲਵਾਂਗੇ, ਸਾਡੇ ਸਾਰੇ ਕੰਮ ਸੰਪੂਰਨ ਹੋਣਗੇ। ਔਰ ਮੈਨੂੰ ਇੰਨਾ ਵਿਸ਼ਵਾਸ ਹੈ ਬ੍ਰਹਮ ਦੇਵਤਾ ਤੇ ਕਿ ਮਨੋਕਾਮਨਾ ਸਭ ਦੀ ਪੂਰੀ ਹੋਏਗੀ। ਇੱਕ ਵਾਰੀ ਤੁਸੀਂ ਦ੍ਰੇਸੀ ਗਰਾਊਂਡ ਦੇ ਵਿੱਚ ਆ ਕੇ ਦੇਖੋ, 27 ਤੋਂ ਲੈ ਕੇ ਪਹਿਲੀ ਤਰੀਕ ਤੱਕ ਸਾਡਾ ਜਿਹੜਾ ਮਹਾਯੱਗ ਬ੍ਰਹਮ ਦੇਵਤਾ ਜੀ ਦਾ ਚੱਲਣ ਵਾਲਾ, ਉੱਥੇ ਸੇਵਾ ਕਰੋ ਔਰ ਸੇਵਾ ਦੇ ਨਾਲ ਹੀ ਭਾਵਨਾ ਜੁੜਨਾ ਹੈ ਜੀ ਸਰ।
ਤੇ ਹੁਣ ਸਰੋਤੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਕਰ ਦਿਓ ਵੀ ਭਾਈ ਮੈਂ ਕੋਈ ਇਲੈਕਸ਼ਨ ਲੜਨ ਨਹੀਂ ਆਇਆ, ਮੈਂ ਕੋਈ ਇਦਾਂ ਦਾ ਕੰਮ ਕਰਨ ਨਹੀਂ ਆਇਆ, ਮੈਂ ਪੈਂਪਲੇਟ ਵੰਡਣ ਆਇਆ, ਧਰਮ ਦੀ ਸੇਵਾ ਕਰਨ ਆਇਆ, ਧਰਮ ਦੀ।
ਹਾਂਜੀ, ਮੈਂ ਜੀ ਦੇਖੋ ਜੀ ਧਰਮ ਦੀ ਸੇਵਾ ਕਰ ਰਿਹਾ ਔਰ ਬ੍ਰਹਮ ਦੇਵਤਾ ਜੀ ਦਾ ਯੱਗ ਜਿਹੜਾ ਉਹਦੇ ਵਿੱਚ ਸੇਵਾ ਕਰ ਰਿਹਾ, ਕੋਈ ਇਲੈਕਸ਼ਨ ਨਹੀਂ ਲੜ ਰਿਹਾ, ਨਾ ਮੈਂ ਕਿਸੇ ਕੋਲ ਵੋਟ ਮੰਗ ਰਿਹਾ, ਨਾ ਮੈਂ ਵੋਟ ਮੰਗੀ ਹੈ। ਜਿਹਦਾ ਦਿਲ ਕਰਦਾ ਪਾਣੀ ਹੋਈ ਪਾਵੇ, ਨਹੀਂ ਪਾਣੀ ਨਾ ਪਾਵੇ, ਪਰ ਧਰਮ ਦੇ ਨਾਲ ਜੋੜਨਾ, ਹਰ ਧਰਮ ਮੇਰਾ ਸਤਿਕਾਰਯੋਗ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਰਾ ਸਤਿਕਾਰਯੋਗ ਨੇ, ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਸਾਰੇ ਹੀ ਭਰਾ। ਔਰ ਮੈਂ ਕਹਿਣਾ ਚਾਹੁੰਦਾ ਇਸ ਜੱਗ ਦੇ ਵਿੱਚ ਸਾਰੇ ਜਣੇ ਆਉਣ, ਆਹੂਤੀਆਂ ਪਾਉਣ ਔਰ ਆਪਣੇ ਜੀਵਨ ਸਫਲ ਕਰਨ, ਆਪਣੇ ਬੱਚਿਆਂ ਦੀ ਮਨੋਕਾਮਨਾ ਮੰਗਣ ਔਰ ਹੋਰ ਵੀ ਸਫਲਤਾ ਪਾਉਣਗੇ, ਕਿਉਂਕਿ ਜਿਹੜੇ ਬ੍ਰਹਮ ਦੇਵਤਾ ਨੂੰ ਮੰਨਦੇ ਆ ਉਹ ਤਾਂ ਕਦੇ ਨਹੀਂ ਡੁੱਬਦੇ ਨੇ। ਜਿਹੜੇ ਬ੍ਰਹਮ ਦੇਵਤਾ ਨੇ ਤਾਰੇ ਔਰ ਗੁਰੂ ਬ੍ਰਹਮਾ ਵਿਸ਼ਨੂੰ ਮਹੇਸ਼ਵਰਾ, ਇਹ ਸਾਰੇ ਤੁਹਾਡੀ ਰਕਸ਼ਾ ਕਰਨਗੇ। ਔਰ ਇੱਕ ਵਾਰੀ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਲਗਾਤਾਰ 101 ਘੰਟੇ ਦਾ ਯੱਗ ਵਾ ਔਰ ਦ੍ਰੇਸੀ ਗਰਾਊਂਡ ਦੇ ਵਿੱਚ ਹੋ ਰਿਹਾ ਲੁਧਿਆਣਾ ਸ਼ਹਿਰ ਦੇ ਵਿੱਚ। ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ, ਸਾਰੇ ਉਸ ਯੱਗ ਤੇ ਪਹੁੰਚਣ। 27 ਤੋਂ ਲੈ ਕੇ ਪਹਿਲੀ ਤਰੀਕ ਤੱਕ ਯੱਗ ਵਾ ਜੀ। ਔਰ ਜਿਹੜੇ ਸਾਡੇ ਆਸ਼ੀਸ਼ ਮਾਸਟਰ ਜੀ ਹੈ, ਸ਼ੀਸ਼ ਮਾਸਟਰ ਜੀ ਨੇ ਸਾਨੂੰ ਸਾਡੀ ਡਿਊਟੀ ਲਾਈ ਹੈ ਤੇ ਆਪਾਂ ਉਸ ਡਿਊਟੀ ਨੂੰ ਨਿਭਾ ਰਹੇ ਹਾਂ। ਸ਼ੀਸ਼ ਮਾਸਟਰ ਜੀ ਨੇ ਕਿਹਾ ਵੀ ਲੁਧਿਆਣੇ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਪ੍ਰਚਾਰ ਕਰਨਾ ਤੇ ਪੂਰੇ ਹਿੰਦੁਸਤਾਨ, ਪੂਰੇ ਭਾਰਤ ਦੇਸ਼ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ ਆਪਾਂ ਬ੍ਰਹਮ ਦੇਵਤਾ ਜੀ ਨੂੰ ਲੈ ਕੇ। ਸੋ ਬ੍ਰਹਮਾ ਵਿਸ਼ਨੂੰ ਮਹੇਸ਼ਵਰ ਤੁਹਾਡੀ ਸਾਰਿਆਂ ਦੀ ਮਨੋਕਾਮਨਾ ਪੂਰੀ ਕਰਨ। ਸਾਰੇ ਭਰਾ ਉੱਥੇ ਪਹੁੰਚੋ ਜੀ ਔਰ ਆਹੂਤੀਆਂ ਪਾਓ। ਆਹੂਤੀਆਂ ਦੇ ਨਾਲ ਤੁਸੀਂ ਜੋ ਮੰਗੋਗੇ, ਮਨੋਕਾਮਨਾ ਤੁਹਾਡੀ ਪੂਰੀ ਹੋਏਗੀ।
ਧੰਨਵਾਦ ਜੀ। ਸੋ ਇੱਕ ਅਲੱਗ ਤਸਵੀਰ ਦੇਖਣ ਨੂੰ ਮਿਲੀ ਹੈ ਨੀਟੂ ਸ਼ਟਰਾਂ ਵਾਲੇ ਦੀ। ਪਹਿਲਾਂ ਅਮੂਮਨ ਇਹਨਾਂ ਨੂੰ ਦੇਖਿਆ ਜਾਂਦਾ ਸੀ ਇਲੈਕਸ਼ਨ ਦੇ ਵਿੱਚ ਲੜਦੇ ਜਾਂ ਵੋਟਾਂ ਮੰਗਦੇ ਜਾਂ ਆਪਣੇ ਕਿਤੇ ਨਾ ਕਿਤੇ ਕਾਮੇਡੀ ਕਰਦੇ ਹੋਏ। ਇਹ ਬੜਾ ਕੁਝ ਆਪਣੇ ਟੀਵੀ ਤੇ ਆ ਕੇ ਜਾਂ ਚੈਨਲ ਦੇ ਮੂਹਰੇ ਆ ਕੇ ਬੜਾ ਕੁਝ ਕਰਦੇ ਸੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ, ਪਰ ਇੱਕ ਅਲੱਗ ਤਸਵੀਰ ਅੱਜ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਵੀ ਧਰਮ ਦੇ ਨਾਲ ਜੋੜਨ ਦੀ ਜੋ ਇਹਨਾਂ ਨੇ ਪ੍ਰਣ ਕੀਤਾ ਵੀ ਸਮਾਜ ਨੂੰ ਧਰਮ ਨਾਲ ਜੋੜਿਆ ਜਾਏਗਾ ਔਰ ਚੰਗੇ ਕੰਮਾਂ ਲਈ ਪ੍ਰੇਰਿਤ ਕੀਤਾ ਜਾਏਗਾ। ਸੋ ਇਦਾਂ ਦੀ ਅਪਡੇਟ ਦੇ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।